ਮੰਗਰਾਂ ਐ ਵਰਕੇ ਐਸੀ ਮਿਉਮਿਆ ਫੂਡ ਚਲਾਣੇ ਐ ਇੱਥੇ ਸਾਡੀ ਦੁਕਾਨ ਰੈਸਟੋਰੈਂਟ ਐ ਜਿਹੜਾ ਤਿਲਕ ਨਿਕਰਦੇ ਵਿੱਚ ਅਸੀਂ ਸਵੇਰੇ ਖੋਲਨੇ ਰਾਤੀ 11 ਵਜੇ ਨਾਲ ਆਪਣੀ ਦੁਕਾਨ ਸਾਡੇ ਸਾਹ ਦਾ ਹੱਲ ਕੱਢਿਆ ਜਾਵੇ ਉਹਨਾਂ ਨੇ ਰਾਮਬਖ ਥਾਣੇ ਦੇ ਵਿੱਚ ਇਹ ਰਿਪੋਰਟ ਦੇ ਦਿੱਤੀ ਕਿ ਆ ਤਾਂ ਉਹ ਵੀ ਇਨਸਾਫ ਮਿਲੇਗਾ ਮਗਰ ਉੱਥੋਂ ਵੀ ਇੰਸਪੈਕਟਰ ਸਾਹਿਬ ਵੀ ਚੇਂਜ ਹੋ ਗਏ ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ ਮਤਲਬ ਕਿ ਇਹ ਉਪਰੋਂ ਕੁਝ ਦਬਾਅ ਪੈ ਰਿਹਾ ਕੁਝ ਮੰਤਰੀਆਂ ਦਾ ਜਾਂ ਕਿਹਨਾਂ ਦਾ ਦਬਾਅ ਪੈ ਰਿਹਾ ਜਿਹਦੇ ਸਾਡੀ ਸਮਝ ਤੋਂ ਬਾਹਰ ਹੈ ਜਦਕਿ ਇੰਨਾ ਟਾਈਮ ਲੱਗਣੀ ਨਹੀਂ ਚਾਹੀਦਾ ਪ੍ਰਾਣਾ ਮਿਆਮਿਆ ਫੂਡਸ ਤੋਂ ਸੰਜੀਵ ਮਹਾਜਨ ਜਿਹੜਾ ਤਿਲਕਨਗਰ ਦੇ ਵਿੱਚ ਰੈਸਟੋਰੈਂਟ ਚਲਾਉਂਦੇ ਕੀ ਨਾਮ ਹੈ ਰੈਸਟੋਰੈਂਟ ਦਾ ਨਾਮ ਮਿਆਮਿਆ ਫੂਡਸ ਹੈ ਤਿਲਕਨਗਰ ਮਾਰਕੀਟ ਦੇ ਬਿਲਕੁਲ ਸਾਹਮਣੇ ਘਟਨਾ ਜਿਹੜੀ ਇਹ ਸਾਡੀ ਰੇੜੀ ਲਗਾਉਂਦਾ ਸਾਡੇ ਸਾਹਮਣੇ ਬਿਲਕੁਲ ਪੋਠੀ ਦੇ ਬਿਲਕੁਲ ਇੱਕ ਪੋਠੀ ਛੱਡ ਕੇ ਨਾਲ ਦੀ ਪੋਠੀ ਅੱਗੇ ਲਗਾਉਂਦਾ ਸੀ ਕੌਣ ਆ ਬੰਦਾ ਉਹ ਬਗੀਰਾ ਸਿੰਘ ਹੈ ਬਗੀਰਾ ਸਿੰਘ ਜਿਹੜਾ ਵੈ ਉਹ ਮੁਹੰਮਦ ਦੀ ਰੇੜੀ ਲਗਾਉਂਦਾ ਜਿਹੜਾ ਕਿ ਆਪਣੇ ਕਹਿੰਦੇ ਸ਼ਰਾਬ ਸ਼ਰੂਬੀ ਪੈਂਦਾ ਗੱਡੀਆਂ ਦੇ ਵਿੱਚ ਸਮਾਨ ਦੇ ਦਿੰਦਾ ਤੇ ਗੱਡੀਆਂ ਨੇ ਕਈ ਗਲਤ ਹੋ ਗਏ ਉੱਥੇ ਇੱਕ ਅੱਧੀ ਵਾਰੀ ਅਸੀਂ ਵਿੱਚ ਜਦੋਂ ਦੇਖਿਆ ਝਗੜਾ ਹੋਇਆ ਅਸੀਂ ਜਾ ਕੇ ਉਸ ਨੂੰ ਰੇੜੀ ਵਾਲੇ ਨੂੰ ਕਿਹਾ ਵੀ ਤੂੰ ਗੱਡੀ ਦੇ ਵਿੱਚ ਸਮਾਨ ਨਾ ਦੇਆ ਕਰ ਜਿਹਦਾ ਕਿ ਇਹਨਾਂ ਨੂੰ ਜੇ ਦੇਣਾ ਜਾਂ ਕੰਮ ਕਰਨਾ ਤੇ ਤੂੰ ਰੇੜੀ ਜਿਹੜੀ ਕਿਤ ਹੋਰ ਲਗਾ ਲਾ ਕਿ ਜਿੰਨਾ ਤੇਰੇ ਵੀ ਕੰਮ 'ਚ ਕੋਈ ਫੈਕਟ ਨਾ ਪਵੇ ਤੇ ਸਾਡੇ ਘਰਾਂ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਨੇ ਨਾ ਧੀਆਂ ਭੈਣਾਂ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਇਸ ਚੱਕਰ ਦੇ ਵਿੱਚੋਂ ਨਿਕਾ ਕੋਈ ਨਹੀਂ ਮੈਂ ਹਟਾ ਲਾਂਗਾ ਕਹਿੰਦਾ ਕਹਿੰਦਾ ਕਾਫੀ ਦਿਨ ਨਿਕਲ ਗਏ ਇੱਕ ਦਿਨ ਫਿਰ ਕੋਈ ਲੜਕੇ ਸ਼ਰਾਬ ਸ਼ਰੂਪ ਪੀ ਰਹੇ ਸੀ ਜਿਨ੍ਹਾਂ ਦਾ ਨਾਮ ਇੱਕ ਦਾ ਸਾਹਿਲ ਸੀ ਇੱਕ ਦਾ ਨਾ ਬినੋਦ ਕੁਮਾਰ ਸੀ ਉਤੋਂ ਅੰਕੁਸ਼ ਸੀ ਉਹਦਾ ਭਰਾ ਤਿੰਨੇ ਜਣੇ ਸੀ ਚੌਥਾ ਉਹਦਾ ਇੱਕ ਐਂਟਰਪ੍ਰਾਈਜ਼ ਵਾਲਾ ਵੀ ਭਰਾ ਜਿਸ ਦਾ ਨਾਮ ਅਯੇ ਸ਼ਾਇਦ ਉਹ ਵੀ ਹੋਰ ਕੁਝ ਲੜਕੇ ਅਣਪਛਾਤੇ ਜਿਨ੍ਹਾਂ ਨੂੰ ਨਹੀਂ ਅਸੀਂ ਜਾਣਦੇ ਇਹ ਡਰਿੰਕ ਰੂਮ ਕਰਦੇ ਵੇ ਸੂ ਉਥੇ ਨਾਲ ਨੇ ਮੁਰ ਕੇ ਜਿਸਲੇ ਅਸੀਂ ਰੋਕਣ ਦੀ ਕੋਸ਼ਿਸ਼ ਉਹਨੂੰ ਕੀਤੀ ਤੇ ਉਹ ਆਣ ਕੇ ਸਾਡੇ ਨਾਲ ਹਥੋਬਾ ਜੀ ਕਰਨ ਲੱਗੇ ਸਾਰਾ ਵੀਡੀਓ ਦੇ ਵਿੱਚ ਵੀ ਆ ਗਿਆ ਹੋਇਆ ਸੋਕੇ ਕਿਨੇ ਨੌਜਵਾਨ ਸਾਰੇ ਨੌਜਵਾਨ ਜੀ ਨੇ ਟੈਲੀਫੋਨ ਕਰਕੇ ਕਮ ਸੇ ਕਮ ਨੇ 15 20 ਜਣੇ ਨੂੰ ਬੁਲਾ ਲਿਆ ਸੀ ਜੀ ਉੱਥੇ ਹਥਿਆਰ ਉਹਨਾਂ ਕੋਲ ਹੁਣ ਸਾਲ ਕੋ ਨਜ਼ਰ ਆਂਦੇ ਹਥਿਆਰ ਵੀ ਉਹਨਾਂ ਨੇ ਪੱਟ ਦੇ ਵਿੱਚੋਂ ਜਿਸ ਵਕਤ ਇਹਨਾਂ ਕਰ ਕੱਢ ਕੇ ਮਾਰਿਆ ਸਰੀਆਮ ਪਤਾ ਲੱਗਦਾ ਪਿਆ ਪੁਲਿਸ ਨੂੰ ਹਜੇ ਤੱਕ ਵੀ ਨਹੀਂ ਪਤਾ ਲੱਗਾ ਕਿ ਇਹ ਹਥਿਆਰ ਕਿਦੋਂ ਕੱਢਿਆ ਕਿੱਥੇ ਕੱਢਿਆ ਹਾਂਜੀ ਕੱਟਣਾ ਸੀਸੀਟੀਵੀ ਚਾਹ ਹਾਂ ਕਟਣਾ ਜਿਹੜੀ ਕੀ ਹੈ ਸਾਫ ਨਜ਼ਰ ਆਂਦੇ ਸੀਸੀਟੀਵੀ ਦੇ ਵਿੱਚ ਨਜ਼ਰ ਆਂਦੇ ਹੈ ਕਿਰਪਾਨ ਕੱਢਦੇ ਹੋਏ ਦੇ ਵਿੱਚ ਵੀ ਇਹ ਨਹੀਂ ਕਿ ਕਿਰਪਾਨ ਕਰਦੇ ਦੀ ਨજર ਨਹੀਂ ਆਂਡ ਔਰ ਉਹਦੇ ਵਿੱਚ ਜਿਸ ਵਕਤ ਨਰਨ ਸਾਡੀ ਚੈਨ ਕਵਾਚੀ ਅਸੀਂ ਪੁਲਿਸ ਨੂੰ ਰਿਪੋਰਟ ਦੇ ਵਿੱਚ ਸਭ ਕਹੇ ਸਾਡੀ ਚੈਨ ਕਵਾਚੀ 15 20 ਦਿਨ ਤੱਕ ਸਾਨੂੰ ਉਹਨਾਂ ਨੇ ਸਾਬ ਕਿਹਾ ਜੀ ਉਹ ਮੁਸ਼ਕਲ ਜੇ ਲੱਭਣੇ ਆਇਗਾ ਚਲੋ ਕੋਈ ਗੱਲ ਨਹੀਂ ਜੇ ਨਹੀਂ ਲੱਭੇ ਕਿ ਕੋਈ ਗੱਲ ਨਾ ਤਾਰਾ ਨਾ ਤੁਹਾਡਾ ਜਿਹੜੀ ਫੁੱਟ ਮਾਰੀ ਜਿੰਨੇ ਇੱਕ ਬੰਦੇ ਚਲਾਣੇ ਤਾਂ ਬੰਦੇ ਦੇਖੋ ਜੀ 15 20 ਜਣੇ ਗਏ ਜਿਨ੍ਹਾਂ ਨੂੰ ਅਸੀਂ ਜਾਣਿਆ ਉਹਦੇ ਪੰਜ ਨੇ ਮਤ ਸਾਬ ਨਹੀਂ ਰਾਂਡੇ ਜਿਹੜੇ ਆਪਣਾ ਇਹ ਕਿੰਦੇ ਬਕੀਰੇ ਸਿੰਘ ਹੈ ਦੂਜਾ ਸਾਹਿਲ ਹੈ ਅੰਕੁਸ਼ ਹੈ ਤੇ ਇੱਕ ਆਪਣਾ ਹੀ ਕਹਿੰਦੇ ਆ ਅੱਜ ਇੱਕ ਇੱਕ ਦੇ ਐਂਟਰਪ੍ਰਾਈਜ਼ ਵਾਲਾ ਦਾ ਲੜਕਾ ਅੱਜ ਪੰਜ ਜਣਾਂ ਨੂੰ ਤਾਂ ਅਸੀਂ ਚੰਗੀ ਤਰ੍ਹਾਂ ਸ਼ਗਲੋ ਵੀ ਜਾਣਦੇ ਉਹਨਾਂ ਦੇ ਘਰ ਦੇ ਐਡਰੈਸ ਵੀ ਜਾਣਦੇ ਬਾਕੀ ਜਿਹੜੇ ਅਣਪਛਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਨਜਾਇਜ਼ ਹੀ ਹੱਥ ਮਾਰੀ ਜਾਂਦੇ ਬੇਨਾ ਕਈ ਆਂਗੋਣ ਦੇ ਵਿੱਚ ਵੀ ਇੱਕ ਅਦਾ ਲੜਕਾ ਹੋਰ ਹੈ ਜਿਹਦਾ ਨਾਂ ਨਹੀਂ ਅਸੀਂ ਜਾਣਦੇ ਉਹਨੇ ਵੀ ਹੱਥ ਮਾਰ ਦਿੱਤੇ ਕਿੰਨੇ ਦਾ ਸੱਟਾ ਤੁਹਾਡੇ ਲੱਗਿਆ ਇਹ ਕਿੰਨਾ ਕ ਨੁਕਸਾਨ ਨੁਕਸਾਨ ਦੇਖੋ ਜੀ ਬੜਾ ਹੋ ਚੁੱਕਾ ਚੈਨ ਵੀ ਗਵਾਚ ਗਿਆ ਦੀ ਚਾਨ ਸਾਹਮਣੇ ਵੀ ਨਜ਼ਰ ਆਂਦੀ ਸੀ ਸੀਸੀਟੀਵੀ ਦੇ ਵਿੱਚ ਸਰਿਆਮ ਨਜ਼ਰ ਆਂਦੀ ਹੈ ਕਿ ਜਿਹੜੇ ਦੌਰਾਨ ਦੇ ਵਿੱਚ ਜਿਹੜਾ ਕਿ ਨਹੀਂ ਉਹਨਾਂ ਨੇ ਸਾਡੇ ਉਂਗਲਾਂ ਵੀ ਤੋੜ ਦਿੱਤੀਆਂ ਉਂਗਲਾਂ ਵੀ ਸਾਫ਼ ਨਜ਼ਰ ਆਂਦੀਆਂ ਦੇਖੋ ਉਂਗਲ ਤੋੜੀ ਦੀ ਇੱਥੇ ਐਵੇਂ ਉਂਗਲ ਤੋੜ ਦਿੱਤੀ ਐਵੇਂ ਉਂਗਲ ਤੋੜ ਦਿੱਤੀ ਜਦਕਿ ਇਹਨਾਂ ਨੇ ਡਾਕਟਰਾਂ ਨੂੰ ਵੀ ਆਪਣਾ ਹੀ ਕਹਿੰਦੇ ਆ ਕਹਿਵਾ ਕੇ ਸਾਡੀ ਉਮਰ ਵੀ ਗਲਤ ਲਿਖਵਾ ਦਿੱਤੀ ਜਦਕਿ ਮੇਰੀ ਉਮਰ 46 ਸਾਲ ਉਹਨਾਂ ਨੇ ਡਾਕਟਰਾਂ ਨੂੰ ਜਾਂ ਕਿਸ ਤਰ੍ਹਾਂ ਸਾਡੀ ਸਮਝ ਤੋਂ ਬਾਹਰ ਉਮਰ ਵੀ 46 ਦੀ ਬਜਾਏ 76 ਲਿਖਾ ਦਿੱਤੀ ਨਾਮ ਮੇਰਾ ਸੰਜੀਵ ਮਹਾਜਨ ਉਹਦੀ ਜਗ੍ਹਾ ਦੇ ਉੱਤੇ ਸੰਜੀਵ ਮਹਾਜਨ ਦੀ ਜਗ੍ਹਾ ਸੰਜੀਵ ਮਹੇਸ਼ ਲਿਖ ਦਿੱਤਾ ਫਿਰ ਉਸ ਤੋਂ ਬਾਅਦ ਜਿਹੜੀ ਚੀਚੀ ਉਂਗਲ ਹੈ ਉਹਦੀ ਛੱਟ ਐਸ ਉਂਗਲ ਤੇ ਲਿਖਾਤੀ ਐਸ ਉਂਗਲ ਵੀ ਛੱਟ ਐਸ ਉਂਗਲ ਤੇ ਲਿਖਾਤੀ ਹੁਣ ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ ਵੀ ਕਰਾਈ ਹੈ ਹਜੇ ਤੱਕ ਕੋਈ ਸ਼ਿਕਾਇਤ ਨੂੰ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਅਸੀਂ ਜਿਹੜੀ ਸ਼ਿਕਾਇਤਾਂ ਪੰਜ-ਸੱਤ ਵਾਰ ਦਿੱਤੀ ਸੀਪੀ ਸਾਹਿਬ ਨੂੰ ਵੀ ਦਿੱਤੀ ਫਿਰ ਆਪਣਾ ਇਹ ਕਹਿੰਦੇ ਐਸ ਐਸਪੀ ਸਿਟੀ 1 ਵਾਲੇ 3 ਵਾਲੇ ਨੂੰ ਵੀ ਕਿਹਾ ਸਾਡੀ ਕੋਈ ਸ਼ਿਕਾਇਤ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਜੀ ਇਸ ਬਾਰੇ ਕੋਈ ਸੁਣਵਾਈ ਨਾ ਲੋਜ ਕਰਦੇ ਆ ਮੰਗਾ ਹੀ ਕੀ ਇਹਨਾਂ ਨੂੰ ਆਪਣਾ ਕਿਨਾਂ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਭੇਜ ਜਾਵੇ ਜੋ ਕੋਰਟ ਤੋਂ ਇਨਸਾਫ ਮਿਲੇਗਾ ਮੈਨੂੰ ਉਹ ਮਨਜ਼ੂਰ ਹੈ ਸਾਡੇ ਕੋਲ ਰੋਜ਼ ਦੂਜੇ ਤੀਜੇ ਦਿਨ ਹਫ਼ਤੇ 'ਚ ਇੱਕ ਦੀ ਵਾਰੀ ਮੋਟਰਸਾਈਕਲ ਅੱਗੇ ਖੜਾ ਕਰ ਦਿੰਦਾ ਕਿ ਮੇਰੇ ਵਿੱਚ ਮਾਰੋ ਜਿਸ ਦੀ ਖੁਦ ਲੜਾਈ ਫਿਰ ਦੁਬਾਰਾ ਲੈਣ ਦਿੰਦਾ ਅਸੀਂ ਉਹਨੂੰ ਬੜੀ ਮੁਸ਼ਕਲ ਨਾਲ ਬਚਾਣੇ ਕਿ ਕਿਤੇ ਕਿ ਮੱਝ ਵਿੱਚ ਨਾ ਪੈ ਜਾਵੇ ਪੁਲਿਸ ਬੋਲੋ ਕਾਰਵਾਈ ਕਿਉਂ ਨਹੀਂ ਹੋ ਰਹੀ ਆ ਨਿੱਪਟਾ ਚੱਲ ਰਿਹਾ ਹੁਣੇ ਤੱਕ ਕਿਉਂ ਨਹੀਂ ਇਨਸਾਫ ਮੈਨੂੰ ਮਿਲਦਾ ਕਿਉਂ ਪੋਲੀਟਿਕਲ ਪ੍ਰੈਸ਼ਰ ਹੈਗਾ ਜੋ ਜੋ ਮੈਨੂੰ ਪਤਾ ਲੱਗ ਰਿਹਾ ਪੋਲੀਟਿਕਲ ਪ੍ਰੈਸ਼ਰ ਕਰਕੇ ਹੀ ਸਾਰਾ ਕੁਝ ਹੋ ਰਿਹਾ ਹੈ ਬਣਾ ਜੇ ਮਾਮਲਾ ਤਿਲਕ ਨਗਰ ਦਾ ਜਿਹੜਾ ਵੀ ਇਹ ਕ੍ਰੈਸ਼ਮੈਂਟ ਤੇ ਜਿਹੜੀ ਇਸਤਾਰ ਚੱਲਦਾ ਹੈ ਤੇ ਜੀ ਕਰੀਬ 2 ਮਹੀਨੇ ਪਹਿਲਾਂ ਸੰਜੀਵ ਮਹਾਜਨ ਨੇ ਇਹਨਾਂ ਦਾ ਰੈਸਟੋਰੈਂਟ ਹੈ ਤਿਲਕ ਨਗਰ ਦੇ ਵਿੱਚ ਇਹਨਾਂ ਦੇ ਸਾਹਮਣੇ ਕੋਈ ਪ੍ਰਵਾਸੀ ਮਜ਼ਦੂਰ ਹੈ ਉਹ ਮੋਮੋਜ਼ ਦੀ ਰੇੜੀ ਲਾਉਂਦਾ ਹੈ ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਆ ਝੜਪ ਜਿਹੜੀ ਹੋਈ ਸੀ ਜਿਸ ਤੇ ਰਾਘੀਰਾ ਨੇ ਇਹਨਾਂ ਨੂੰ ਜਿਹੜਾ ਹਟ-ਹਟਾ ਕੇ ਰਾਉਣ ਦੀ ਕੋਸ਼ਿਸ਼ ਕੀਤੀ ਸੀ ਜਿੱਥੇ ਰਾਘੀਰਾ ਨਾਲ ਇਹਨਾਂ ਦਾ ਜਿਹੜਾ ਕਫਲ ਉੱਥੇ ਹੋ ਗਿਆ ਜਿਸ ਤਰ੍ਹਾਂ ਇਹਨਾਂ ਨੇ ਆਪਣਾ ਡਾਕਟਰੀ ਨਤੀਜਾ ਹਾਸਲ ਕਰਕੇ ਤੇ ਆਪਣੇ ਬਿਆਨ ਜਿਹੜੇ ਸਾਨੂੰ ਦਰਜ ਕਰਾਏ ਸੀ ਜੋ ਮੌਕੇ ਤੇ ਚੌਂਕੀ ਇੰਚਾਰਜ ਤੇ ਮੇਰੇ ਵੱਲੋਂ ਵੀ ਤਸਦੀਕ ਤਫਤੀਸ਼ ਕਰਕੇ ਜਿਹੜਾ ਡਾਕਟਰੀ رائے ਦੇ ਵਿੱਚ ਮੈਡੀਕਲ ਰਿਕਾਰਡ ਦੇ ਵਿੱਚ ਹਾਸਲ ਕੀਤੀ ਸੀ ਤੇ ਜਿਹਦੇ ਬੇਸ ਤੇ ਜਿਹੜਾ ਰੈਪਟ ਜਿਹੜੀ ਅੰਡਰ ਸੈਕਸ਼ਨ 323 ਆਈਪੀਸੀ ਜਿਹੜੀ ਦਰਜ ਰੋਜ਼ਨਾਮਚਾ ਕੀਤੀ ਗਈ ਸੀ ਸੰਜੀਵ ਮਹਾਜਨ ਵੱਲੋਂ ਜਿਹੜਾ ਵਿਨੋਦ ਤੇ ਐਂਡ ਆਦਰਸ ਦੇ ਖਿਲਾਫ ਤੇ ਇਹਨੂੰ ਚਾਰਾ ਜੋ ਕੀਤੇ ਜੀ ਜੋ ਤਸਦੀਕ ਤਫਤੀਸ਼ ਚ ਜੋ ਵੀ ਤੱਤ ਸਾਹਮਣੇ ਆਏ ਸੀ ਉਹਨਾਂ ਸੰਬੰਧੀ ਜਿਹੜੇ ਇਹਦੇ ਬਿਆਨਾਂ ਦੀ ਤਸਦੀਕ ਕੀਤੀ ਗਈ ਉਸ ਤੋਂ ਬਾਅਦ ਜਿਹੜੀ ਰਿਪੋਰਟ ਦਰਜ ਕਰਕੇ 323 ਦੀ ਇਹਨੂੰ ਹਦਾਇਤ ਕੀਤੀ ਗਈ ਆਪਣੀ ਕੋਰਟ ਚ ਜਿਹੜੀ ਆ ਇਸ ਤਗਾਸੇ ਦੀ ਜਿਹੜੀ ਚਾਰਾ ਜੋ ਇਹ ਕਰ ਸਕਦਾ ਹੈ